ਵੀਡੀਓ ਬਣਾ ਰਹੇ ਆ ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਝੋਟੀ ਤੁਹਾਨੂੰ ਦਿਖਾਉਣੀ। ਜ਼ਿਆਦਾਤਰ ਇਸ ਘਰ ਦੇ ਵਿੱਚ ਤੁਹਾਨੂੰ ਇੱਕੋ ਹੀ ਪਸ਼ੂ ਵਿਖਾਈਦਾ ਵਾ ਤੇ ਸੋਹਣੀ ਝੋਟੀ ਤੁਹਾਨੂੰ ਦਿਖਾਉਣੀ, ਕਾਫੀ ਖੂਬਸੂਰਤ ਆ ਤੇ ਸੂਈ ਸਵਾਈ ਆ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ, ਪਰ ਤਸੱਲੀ ਆਪਣੀ ਅਗਲੇ ਦੇ ਘਰੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੀਆਂ ਮੇਰੀਆਂ ਭੈਣਾਂ ਧੀਆਂ ਨੂੰ, ਸਾਰੇ ਦੇਸਾਂ ਵਿਦੇਸਾਂ ਵਾਸੀਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਉਹਦਾ ਨਾਂ ਹਰ ਵਾਰ ਲੈਂਦੇ ਹਾਂ ਤੇ ਉਹਦੇ ਆਸਰੇ ਤੇ ਆਪਾਂ ਚੱਲਦੇ ਹਾਂ।
ਅੱਛਾ, ਠੀਕ ਆ।
ਹਾਂਜੀ, ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਆ, ਪਿੰਡ ਮੇਰਾ ਕਾਗਜ਼ੀ ਚੱਕ ਔਲਾ, ਤੇ ਮੈਂ ਵੈਸੇ ਦੱਸ ਦਿੰਦਾ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਆ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰ। ਠੀਕ ਹੈ ਜੀ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ। ਤੇ ਅੱਜ ਫਿਰ ਇੱਕ ਇੱਕੋ ਹੀ ਲੱਭ ਕੇ ਲਿਆਂਦੀ ਫਿਰ?
ਇੱਕੋ ਲੱਭਦੀ, ਇੱਕੋ ਹੀ ਤੈਨੂੰ ਪਤਾ, ਇੱਕ ਅੱਗੇ ਉਦਣ ਲਿਆਂਦੀ ਤੇ ਉਹ ਲੋਕੀ ਇਧਰ ਘਰੋਂ ਧੱਕੇ ਨਾਲ ਲੈ ਕੇ ਖੋਲ ਕੇ, ਤੈਨੂੰ ਮੈਂ ਫੋਨ ਕੀਤਾ ਸੀ ਆ ਪਹਿਲਾਂ ਲੈ ਗਏ, ਤੇ ਮੈਂ ਕਿਹਾ ਨਹੀਂ, ਹੁਣ ਉਹਨੂੰ ਆਖਿਆ ਇੱਕ ਫੇਰ ਇਹ ਪਾਕਿਸਤਾਨ ਦੀ ਤੁਸੀਂ ਨਹੀਂ ਆਪਣੀ ਖੀਰਲੀ, ਉੱਥੋਂ ਮੈਂ ਜੋੜਾ ਲਿਆਂਦਾ ਸੀ।
ਅੱਛਾ ਅੱਛਾ। ਉਹ ਉਹ ਵੀਡੀਓ ਪਾਉਣ ਤੋਂ ਪਹਿਲਾਂ ਹੀ ਵੇਖ ਗਈ ਹਨਾ? ਅ- ਹਾਂਜੀ ਹਾਂਜੀ। ਠੀਕ ਆ।
ਹਾਂਜੀ, ਹੁਣ ਉਹ ਬੀ ਐਸ ਐਫ ਉੱਥੇ ਚੁਗਣ ਨਹੀਂ ਨਾ ਦਿੰਦੀ ਮਾਲ।
ਹਾਂਜੀ ਹਾਂਜੀ।
ਪਹਿਲਾਂ ਖੁੱਲੀ ਪਲੀ ਹੈ, ਛਿੱਗੀ ਮੂੰਹੋਂ ਝੋਟੀ ਪਹਿਲਣ, ਨਹੀਂ ਤਾਂ ਏਡੀ ਝੋਟੀ ਕਿਤੇ ਵੀ ਨਹੀਂ।
ਠੀਕ ਆ।
ਲੋਕੀ ਹਰਿਆਣਾ ਰਾਜਸਥਾਨਾਂ ਤੇ ਮੈਨੂੰ ਕੋਈ ਏਡੀ ਝੋਟੀ ਵਿਖਾ ਦੇ ਛਿੱਗੀ।
ਬਾਕੀ ਇਹ ਇਹ ਆ ਵੀ ਬਿਲਕੁਲ ਬਾਰਡਰ ਰਾਵੀ ਦਰਿਆ ਦੇ ਕੰਢੇ ਤੋਂ ਆਈ ਆ।
ਹਾਂ, ਬਿਲਕੁਲ ਕੰਡੇ ਦੇ ਤਾਰਾਂ ਦੇ ਨਾਲ ਹੁਣ ਚੁਗਣ ਨਹੀਂ ਦਿੰਦੀ ਬੀ ਐਸ ਐਫ ਆਂਦੀ ਵੀ ਉੱਥੇ ਉਹਨਾਂ ਰੁੱਖ ਰੱਖ ਲਾ ਕੇ, ਕਹਿੰਦੇ ਜੰਗਲਾਤ ਦਾ ਮਹਿਕਮਾ ਉੱਥੋਂ ਬੰਦ ਕਰਤਾ ਚਰਾਉਣ ਸਖਤਾਈ ਕਰਤੀ ਉਹਨਾਂ ਨੇ।
ਹਾਂਜੀ, ਹਾਂ, ਹੁਣ ਹੁਣ ਥੋੜਾ ਜਿਹਾ ਉੱਥੇ ਸਖਤੀ ਕਰਤੀ ਹੈ ਹਨਾ। ਠੀਕ ਆ।
ਹਾਂਜੀ,
ਤੇ ਚਲੋ ਫਿਰ ਦਿਖਾਈਏ ਝੋਟੀ ਆਪਾਂ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਬੱਚਾ ਕੀ ਜਿਹਦੇ ਮਗਰ?
ਮਗਰ ਕੱਟਾ ਜੀ
ਠੀਕ ਹੈ ਜੀ। ਤੇ ਸੂਆ ਕਿੰਨਵਾਂ ਇਹਦਾ?
ਪਹਿਲਾ ਜੀ, ਛਿੱਗੀ ਮੂੰਹ।
ਅੱਛਾ, ਪਹਿਲਾ ਹੀ ਸੂਆ ਆ।
ਵੇਖੋ ਕਦੇ ਏਡੀਆਂ ਝੋਟੀਆਂ ਪਹਿਲਾਂ ਕਦੇ ਆਪਣੇ ਪਲਦੀਆਂ ਨਹੀਂ ਇੱਧਰ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਆ ਬੱਚਾ ਵੇਖ ਲਓ, ਕੋਈ ਬਾਰਾਂ ਦਾ ਲਾ ਲੇ, ਕੋਈ ਤੇਰਾਂ ਦਾ ਲਾ ਲੇ, ਕੋਈ ਚੌਦਾਂ ਦਾ ਵੀ ਲਾ ਲੇ ਕੋਈ।
ਅੱਛਾ, ਠੀਕ ਆ।
ਹਾਂਜੀ, ਮੈਂ ਨਾ ਆਪਾਂ ਵਿਖਾਲ ਦੇਣੀ, ਵਿਖਾਲ ਦਿਓ।
ਤੇ ਉਤਰਾ ਸੀਲ ਸਲਾਗ ਆ? ਦਿਖਾ ਦਈਏ ਬੱਚਾ ਲਾ ਕੇ ਇੱਕ। ਚਲੋ ਫਿਰ ਛੱਡੋ ਹਾਂ ਬੱਚਾ ਇੱਕ ਵਾਰੀ। ਬਾਕੀ ਇਹ ਆ ਵੀ ਰਾਜੀ ਰੂਜੀ ਪੂਰੀ ਆ, ਜਵਾਨ ਆ ਪੂਰੀ, ਸਾਂਭੀ ਚੰਗੀ ਆ।
ਆਹੋ,
ਉਮਰ ਦੇ ਹਿਸਾਬ ਨਾਲ ਝੋਟੀ ਪੂਰੀ ਜਵਾਨ ਆ ਜਿਹੜੀ। ਤੇ ਹੁਣ ਉਤਰਾ ਦੁੱਧ ਕਿੰਨਾ ਤਿਆਰ ਇਹਦੇ ਕੋਲ ਪੂਰਾ ਤਿਆਰ ਜਿਹੜਾ, ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਤੇ ਥੱਲੇ ਗਿਆਰਾਂ ਲੀਟਰ ਤਿਆਰ ਹੈ। ਹਾਂਜੀ, ਦੁੱਧ ਜਿੱਡਾ ਕੱਦ ਕਾਠ ਹੈ, ਜਾਣੀ ਕਿ ਪਹਿਲੇ ਸੂਏ ਮੇਰਾ ਖਿਆਲ ਤੇਰਾਂ ਲੀਟਰ ਦੁੱਧ ਕੱਢ ਜੂਵੇ।
ਅੱਛਾ, ਮਤਲਬ ਇਹ ਜੇ ਕਿਲੋ ਦੋ ਕਿਲੋ ਵੱਧ ਹੋਰ।
ਹਾਂਜੀ ਹਾਂਜੀ, ਇਹਨਾਂ ਦੇ ਵਧੂਗੀ।
ਹੁਣ ਚੱਲ ਚੁੱਲ੍ਹੇ ਚੱਲ ਪਏ ਆ।
ਹਾਂ ਚੱਲ ਭਾਈ, ਦੋ ਕਿਲੋ ਦੁੱਧ ਕੀ ਹੁੰਦਾ ਇਹਨਾਂ ਦੇ, ਨਾਰਮਲ ਵਧ ਜਾਂਦਾ। ਜੇ ਮੈਂ ਆਖਾਂ ਅਠਾਰਾਂ ਉੱਨੀ, ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਨਾ ਕੋਈ ਦਿੰਦੀ ਤੇ ਨਾ ਆਪਾਂ ਕੋਈ ਝੂਠ ਵੱਜਦਾ। ਹਾਂ, ਦੂਜੇ ਸੂਏ ਜੋ ਮਰਜ਼ੀ ਕਰ ਸਕਦੀ, ਕਿ ਉਹਨੇ ਜਵਾਨ ਹੋ ਜਾਣਾ ਦੰਦਾਂ ਤੋਂ ਵੀ, ਉਸ ਤਰ੍ਹਾਂ ਵੀ ਕੱਦ 'ਚ ਵੀ, ਫੇਰ ਕੋਈ ਚੋਲੇ ਭਾਵੇਂ ਅਠਾਰਾਂ ਚੋਲੇ, ਵੀਹ ਚੋਲੇ, ਉਹ ਅਗਲੀ ਸੇਵਾ।
ਠੀਕ ਹੈ, ਚਲੋ। ਹਾਂਜੀ ਹਾਂਜੀ ਹਾਂ। ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਹੜਾ ਵਾ ਕੋਈ ਬਾਰਾਂ ਤੇਰਾਂ ਦੇ ਲਾਗੇ ਜਿਹੜਾ ਐਰਕੀ ਚਵਾਈ ਜਾਊਗੀ।
ਹਾਂ, ਕੀ ਆਰਾਮ ਨਾਲ ਕੱਢੂ ਇਹਨਾਂ।
ਠੀਕ ਆ। ਪਸਮ ਗਈ ਜੀ? ਚਲੋ ਬੰਨਾ ਫਿਰ ਤੇ।
ਬਾਕੀ ਸੀਲੀ ਪੀਲਣ ਝੋਟੀ ਦੀ ਆਪਾਂ ਵਿਖਾਉਣੀ ਹੈ।
ਬਾਕੀ ਛਾਲ ਛੂਲ
ਆਹ ਥਣ ਦੇਖ ਸਕਦੇ ਜੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ। ਤੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਹੈਗੀਆਂ, ਚਲੋ ਦਿਖਾ ਦੋ। ਉਮੀਦ ਹੈ ਇਹਦੀ ਗਾਰਡ ਵੀ ਚੰਗੀ ਹੋਊਗੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਆਹ ਦੇਖ ਸਕਦੇ, ਬਿਲਕੁਲ ਮੋਟੀ ਧਾਰ ਆ, ਸਾਫ਼ ਹੈ ਚਵਾਈ, ਕਹਿਣ ਦਾ ਭਾਵ ਇਹ ਹੈ।
ਪੋਲੀ ਨਾ ਧਾਰ
ਤੇ ਦੂਰ ਤੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਤੇ ਬਸ ਇਸ ਤਰ੍ਹਾਂ ਹੀ ਬਹਿ ਜਾਣਾ ਵਾ ਥੱਲੇ ਤੇ। ਠੀਕ ਹੈ ਵੀਰ ਜੀ, ਫਿਰ ਖੋਲੋ ਤੋਰੀਏ ਇੱਕ ਵਾਰੀ ਇਹਨੂੰ।
ਨਗਰੋਂ ਵੀ ਅੱਗੋਂ ਨਹੀਂ
ਬਾਕੀ ਇਹ ਆ ਵੀ ਝੋਟੀ ਫੱਬਦੀ ਆ ਪੂਰੀ। ਅੱਜ ਲੈ ਆਇਓ ਵੀਰ ਜੀ। ਬਾਕੀ ਕੱਦ ਕਾਠ ਪੱਖੋਂ ਵੀ ਜਵਾਨ ਆ ਤੇ ਥੱਲਿਆਂ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ।
ਪੂਰਾ ਪੂਰਾ ਚੌੜਾ ਹੈ।
ਆਹ ਦੇਖ ਸਕਦੇ ਹਵਾਨੇ ਤੋਂ। ਬਾਕੀ ਅਗਲੇ ਸੂਏ ਨੂੰ ਝੋਟੀ ਪੂਰੀ ਤਿਆਰ ਹੋਣੀ ਆ ਇਹ। ਤੇ ਇਹਦਾ ਮੁੱਲ ਫਿਰ?
ਹਰ ਪੀਸ ਹੈ। ਇੱਕ ਮੈਂ ਹੋਰ ਗੱਲ ਸੁਣਾ, ਪਹਿਲਾਂ ਝੋਟੀਆਂ ਲਾਗੇ ਨਹੀਂ ਲੱਗਣ ਦਿੰਦੀਆਂ, ਇਹਨੂੰ ਅਸਲ 'ਚ ਜਨਾਨੀ ਚੋਂਦੀ ਰਹੀ ਹੈ।
ਹਾਂਜੀ। ਅੱਛਾ।
ਏਡੀ ਪੋਲੀ ਚੋਣ 'ਚ ਭਾਵੇਂ ਕੋਈ ਜਣਾ ਬਹਿ ਜਾਏ, ਕੋਈ ਔਲ ਨਹੀਂ, ਭਾਵੇਂ ਦੋ ਜਣੇ ਬਹਿ ਜਾਣ ਥੱਲੇ, ਤਿੰਨ ਬਹਿ ਜਾਣ, ਹਿੱਲੂਗੀ ਨਹੀਂ ਇਹ।
ਅੱਛਾ। ਠੀਕ ਆ।
ਹਾਂਜੀ, ਨਹੀਂ ਤੇ ਝੋਟੀਆਂ ਪਹਿਲਾਂ ਤੈਨੂੰ ਮੈਂ ਨੱਚਦੀਆਂ ਟੱਪੀਆਂ ਆਪਾਂ ਵਿਖਾ ਤਾਈਆਂ ਵਿਖਾਲਤੀ ਸਾਰੇ ਭੈਣਾਂ ਭਰਾ, ਵੇਖੋ ਵੀ ਚੀਜ਼ ਕੀ ਹੈ।
ਹਾਂਜੀ। ਤੇ ਕਿੰਨੇ ਦੀ ਦਈਏ ਫਿਰ ਇਹ?
ਵੇਖ ਲੈ ਜੋ ਮੁੱਲ ਅੱਜ ਕੱਲ੍ਹ ਚੱਲਣ ਡਿਆ, ਪਰ ਆਪਾਂ ਉਹ ਕੰਮ ਨਹੀਂ ਕਰਨਾ ਵੀ ਐਵੇਂ ਦੋ ਢਾਈ ਲੱਖ ਵਾਲਾ ਕੰਮ ਨਾ ਆਪਾਂ ਕੋ ਹੋਣਾ, ਨਾ ਆਪਾਂ ਕਰਨਾ।
ਅੱਛਾ।
ਮੁੱਲ ਜਾਇਜ਼ ਸਿਰਫ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਕਿੰਨਾ? ਸਿਰਫ ਇੱਕ ਲੱਖ ਤੇ ਪੰਜ ਹਜ਼ਾਰ।
ਹਾਂ, ਪੰਜ ਹਜ਼ਾਰ ਨਹੀਂ ਤੇ ਸਵਾ ਸਵਾ ਡੇਢ ਲੱਖ ਤੂੰ ਹੀ ਪਾਉਣ ਡਿਆ, ਮੈਂ ਥੋੜਾ ਪਾਉਣਾ।
ਤੇ ਸਿਰਫ ਲੱਖ ਹੀ ਕਰਦੀ ਉਤਲਾ, ਪੰਜ ਢਾਈ ਦਈਏ ਤੇ।
ਚਲੋ ਜੋ ਮਹਾਰਾਜ ਕਰੇ ਜਾਂ ਤੂੰ ਕਰਤਾ ਠੀਕ ਹੈ।
ਠੀਕ ਆ। ਠੀਕ ਹੈ, ਬਾਕੀ ਛੋਟ ਛਾਟ ਥੋੜੀ ਬਾਤੀ ਮੌਕੇ ਤੇ ਹੋਰ ਕਰ ਦੋਗੇ।
ਉਹ ਤੇ ਹਿਸਾਬ ਨੇ ਹੁਣ ਹੋਊ ਜਦੋਂ ਪੰਜ ਇੱਕ ਉੱਡ ਗਏ ਤੇ ਬਾਕੀ ਹੁਣ ਮੈਂ ਕੀ ਤੂੰ ਤੇ ਇੱਕ ਹੀ ਨਾ ਜਿੱਤਣਾ, ਉਹ ਵੇਲਣਾ ਕੱਸਣਾ ਉਹ ਕੱਸਤਾ।
ਠੀਕ ਹੈ। ਅੱਛਾ।
ਹਾਂ, ਤੇ ਬਾਕੀ ਜੋ ਸਰਦਾ ਬਣਦਾ ਕਰੂ ਕਰਨਾ ਪੈਂਦਾ।
ਅੱਛਾ।
ਹਾਂ, ਨਾਲੇ ਅਸੀਂ ਕਰਦੇ ਰਹਿੰਦੇ, ਕਰਨਾ ਇਹ ਤੇ ਕਰਨਾ ਪੈਂਦਾ ਜੀ, ਬਸ ਕਰਨਾ ਪੈਂਦਾ ਜੀ।
ਬਾਕੀ ਚਲੋ ਕਰਨਾ ਹੀ ਪੈਂਦਾ ਵਾ ਇਹੋ ਜਿਹੇ ਕੰਮ 'ਚ, ਬਿਲਕੁਲ ਪੱਥਰ ਤੇ ਲੀਕ ਤੇ ਹੁੰਦੀ ਨਹੀਂ ਆ।
ਹਾਂ, ਉਹ ਤੇ ਆਪਾਂ ਅੱਗੇ ਨੇ ਵੀ ਇਹ ਕੰਮ ਜਿਹਦਾ ਵੀ ਹੋਣ ਦਾ ਨਹੀਂ, ਜਿਹੜਾ ਦੂਰੋਂ ਨੇੜੇ ਚੱਲ, ਖਾਸ ਕਰਕੇ ਦੂਰ ਵਾਲੇ ਦਾ ਕਰੀਦਾ।
ਹਾਂਜੀ।
ਇੱਕ ਅਸੀਂ ਹੋਰ ਗੱਲ ਆ,
ਹਾਂਜੀ।
ਹਾਂਜੀ।
ਆਪਣੇ ਜਿੰਨੀਆਂ ਮਈਆਂ ਗਈਆਂ ਬੜੀ ਦੂਰ ਗਈਆਂ, ਉਹ 'ਚ ਫਿਰ ਅਸੀਂ ਇੱਧਰੋਂ ਆਪਣੀ ਲੱਦ ਕੇ ਨਾ ਤੋਰ ਦਿੰਦੇ ਤੇ ਉੱਧਰੋਂ ਆਪਣੀ ਗੱਡੀ ਲੈ ਕੇ ਆ ਜਾਂਦੇ ਤੇ ਅਸੀਂ ਆਧੇ ਜਾ ਕੇ ਆਪਣੀ ਮਾਲ ਪਲਟੀ ਹੋ ਜਾਂਦਾ।
ਹਾਂਜੀ। ਅੱਛਾ।
ਜਿੰਨੇ ਦੂਰੋਂ ਆਉਂਦੇ ਭੈਣ ਭਰਾਵਾਂ ਨੂੰ ਜਾਣੀ ਕਿ ਜਿੰਨੇ ਛੇਆਂ ਘੰਟੇ ਇੱਥੇ ਪਹੁੰਚਣਾ, ਉਹ ਤਿੰਨਾਂ 'ਚ ਵਾਪਸ ਫੇਰ ਪਹੁੰਚ ਜਾਂਦਾ।
ਅੱਛਾ।
ਹਾਂਜੀ, ਆਪਾਂ ਪਹਿਲੀ ਘਲਾਈ ਇਹਨਾਂ ਨੂੰ ਝੋਟੀ, ਤੇ ਉਹ ਹਰੀਕੇ ਪੱਤਣ ਗੁਰਦੁਆਰੇ ਤੇ ਆਪਾਂ ਜਾ ਕੇ ਪਲਟੀ ਕਰਤੀ ਸੀ, ਤੇ ਉਹ ਆਪਣੀ ਜਾਣੀ ਸੀ ਇੱਧਰ ਆਪਣੇ ਮੁਕਤਸਰ ਵਿੱਚ।
ਹਾਂਜੀ। ਅੱਛਾ। ਠੀਕ ਆ।
ਹਾਂ, ਮੁਕਤਸਰ ਲਾਗੇ, ਤੇ ਉਹਨਾਂ ਨੂੰ ਜਾਣੀ ਕਿ ਅੱਧਾ ਪੈਂਡਾ ਅਸੀਂ ਕਰ ਲਿਆ, ਅੱਧਾ ਉਹਨਾਂ ਪਹੁੰਚਾ ਦਿੱਤੀ।
ਠੀਕ ਹੈ ਜੀ।
ਹਾਂ, ਤੇ ਝੋਟੀ ਉਹ ਤਿੰਨਾਂ ਚੌਂ ਘੰਟੇ ਜਾਣੀ ਕਿ ਉੱਥੋਂ ਘਰ ਆਉਂਦੇ ਪਹੁੰਚ ਗਈ ਫਿਰ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਇਹ ਆ ਵੀ ਸੂਈ ਸਵਾਈ ਆ ਤੇ ਇੱਥੋਂ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਕ ਕੇ ਹੀ ਖੜੋ ਜੀ।